Shambhu border ਤੇ ਇਸ ਵੇਲੇ ਅਸੀਂ ਪਹੁੰਚੇ ਹਾਂ। ਕੌਮੀ ਇਨਸਾਫ ਮੋਰਚੇ ਦੀ ਜਿਹੜੀ ਕਾਲ ਦਿੱਤੀ ਗਈ ਸੀ ਦਿੱਲੀ ਵੱਲ ਜਾਣ ਨੂੰ ਲੈ ਕੇ, ਤੇ ਉਸ ਦੀ ਕਾਲ ਦੇ ਦੌਰਾਨ ਇੱਕ ਛੋਟਾ ਸਿੰਘ ਵੀ ਇੱਥੇ ਪਹੁੰਚਿਆ ਹੈ, ਰਾਜਪੁਰਾ ਤੋਂ ਪਹੁੰਚਿਆ। ਇਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਬੇਟਾ ਤੁਹਾਡਾ?
ਨਾਮ ਮੇਰਾ ਮਨਰੂਪ ਸਿੰਘ ਹੈ ਜੀ।
ਹਾਂ, ਕਿੱਥੋਂ ਆਏ ਹੋ?
ਮੈਂ ਰਾਜਪੁਰਾ ਤੋਂ ਆਇਆ ਜੀ। ਮੇਰੀ ਉਮਰ ਬਾਰਾਂ ਸਾਲ ਹੈ ਜੀ।
ਅੱਛਾ। ਅੱਛਾ।
ਹਾਂਜੀ।
ਤੁਹਾਨੂੰ ਇੱਥੇ ਆਉਣ ਲਈ ਕਿਹਨੇ ਕਿਹਾ ਸੀ?
ਜੀ, ਸਾਡਾ ਪੂਰਾ ਪੰਜਾਬ ਇੱਥੇ ਪਹੁੰਚੇ ਹੋਏ ਜੀ, ਅਸੀਂ ਘਰ ਬੈਠ ਕੇ ਕੀ ਕਰਨਾ ਸੀ ਜੀ? ਜੇ ਸਾਡਾ ਪੂਰਾ ਪੰਜਾਬ ਹੀ ਇੱਥੇ ਹੈ ਜੀ, ਅਸੀਂ ਪੰਜਾਬ ਦੇ ਹੱਕ ਨਾਲ ਨਾ ਖੜੇ ਜੀ, ਹੋਰ ਕਿਹਨਾਂ ਦੇ ਨਾਲ ਖੜਾਂਗੇ ਜੀ?
ਹਾਂ। ਤੁਹਾਨੂੰ ਪਤਾ ਬੰਦੀ ਸਿੰਘ ਕੌਣ ਨੇ?
ਪਤਾ ਹੈ ਜੀ।
ਕੌਣ ਨੇ?
ਇਹ ਸਾਡੇ ਵੀ ਉੱਨੀ ਸੌ ਚੁਰਾਸੀ ਦੇ ਦੰਗੇ ਦੇ ਵਿੱਚ ਇਹਨਾਂ ਨੂੰ ਫੜ ਲਿਆ ਗਿਆ ਸੀ ਜੀ, ਔਰ ਇਹਨਾਂ ਦੀ ਸਜ਼ਾ ਪੂਰਾ ਹੋ ਸਜ਼ਾ ਪੂਰੀ ਹੋ ਚੁੱਕੀ ਹੈ, ਪਰ ਇਹਨਾਂ ਨੂੰ ਫੜਿਆ ਕਿਉਂ ਗਿਆ ਹੈ ਜੀ?
ਹੂੰ।
ਇਹ ਇਹਨਾਂ ਨੂੰ ਛੱਡ, ਇਹਨਾਂ ਨੂੰ ਰਿਹਾ ਕਿਉਂ ਨਹੀਂ ਕੀਤਾ ਜਾਂਦਾ ਜੀ? ਕਿ ਸਰਕਾਰਾਂ ਇਹਨਾਂ ਤੋਂ ਡਰਦੀਆਂ ਨੇ ਜੀ?
ਹੂੰ।
ਸਾਨੂੰ ਅੱਤਵਾਦੀ ਦੱਸਦੇ ਨੇ ਜੀ, ਇਹ ਕੋਈ ਗੱਲ ਹੈ ਜੀ?
ਮੈਂ ਛੋਟਾ ਜਿਹਾ ਅੱਤਵਾਦੀ ਹੈਗਾ ਜੀ, ਇਹਨਾਂ ਕੋਲੋਂ ਤਾਂ ਡਰਨਾ ਪੈਣਾ ਆਪਾਂ ਨੂੰ। ਤੁਹਾਡੇ ਤੋਂ ਨਹੀਂ ਡਰਦੇ?
ਹੈਂ?
ਤੁਹਾਡੇ ਤੋਂ ਨਹੀਂ ਡਰਦੇ?
ਡਰਨਾ ਕੀ ਹੈ ਜੀ, ਅਸੀਂ ਕਿਹੜਾ ਉਹਨਾਂ ਨੂੰ ਕੁਝ ਕਿਹਾ ਜੀ।
ਪੰਜਾਬ ਪੰਜਾਬ ਕਿਵੇਂ ਜਿਹਾ ਮਹਿਸੂਸ ਕਰਦੇ ਹੋ? ਪੰਜਾਬ ਦੇ ਵਿੱਚ ਰਹਿ ਕੇ ਕਿਵੇਂ ਜਿਹਾ ਲੱਗਦਾ? ਕਿਉਂਕਿ ਯੂਥ ਕਹਿੰਦਾ ਮੈਂ ਬਾਹਰ ਜਾਣਾ ਹੈ।
ਇਵੇਂ ਲੱਗਦਾ ਜੀ ਵੀ ਜਿਵੇਂ ਵੀ ਪ- ਪੰਜਾਬ ਨਾਲ ਹਮੇਸ਼ਾ ਹੀ ਧੱਕਾ ਹੋਇਆ ਜੀ, ਵੀ ਸਾਡਾ ਇਹ ਵੀ ਕਦੇ ਇਨਸਾਫ ਵੀ ਜਿਹੜੇ ਵੀ ਰੂਲਸ ਹੁੰਦੇ ਆ ਜੀ, ਉਹ ਸਾਡੇ ਲਈ ਕੁਝ ਹੈ ਹੀ ਨਹੀਂ ਜੀ।
ਹੂੰ। ਹੂੰ।
ਸਰਕਾਰ ਆਪਣੇ ਵੱਲੋਂ ਹੀ ਪਤਾ ਨਹੀਂ ਕਿਹੜੇ ਰੂਲਸ ਕੱਢੀ ਜਾਂਦੀ ਹੈ ਜੀ।
ਹੂੰ।
ਵੀ ਪੰਜਾਬ ਦੇ ਨਾਲ ਖੜੋ ਜੀ। ਹੁਣ ਭਗਵੰਤ ਮਾਨ ਨੂੰ ਵੀ ਸਾਡੇ ਨਾਲ ਖੜਨਾ ਚਾਹੀਦਾ ਹੈ ਜੀ, ਫਿਰ ਉਹ ਆਉਂਦੇ ਕਿਉਂ ਨਹੀਂ ਜੀ ਇੱਥੇ ਪੰਜਾਬ ਦੇ ਨਾਲ ਖੜਨ ਜੀ?
ਹੂੰ। ਨਾਲ ਖੜੋਣਾ ਚਾਹੀਦਾ ਮੋਰਚੇ 'ਚ।
ਹਾਂਜੀ।
ਸਾਰੇ ਜਿੰਨੇ ਵੀ ਲੀਡਰ ਨੇ ਉਹਨਾਂ ਨੂੰ ਮੋਰਚੇ ਦੇ ਵਿੱਚ, ਕੌਮੀ ਇਨਸਾਫ ਮੋਰਚਾ ਤੇ ਨਾਲ ਖੜੋਣਾ ਚਾਹੀਦਾ।
ਹਾਂਜੀ, ਖੜਨਾ ਚਾਹੀਦਾ ਹੈ ਜੀ। ਜੇ ਆਪਾਂ ਪੰਜਾਬ ਦੇ ਹੱਕ ਨਾਲ ਨਾ ਖੜੇ ਜੀ, ਹੋਰ ਕਿਹਨਾਂ ਦੇ ਨਾਲ ਖੜਾਂਗੇ ਜੀ?
ਹੂੰ। ਹੂੰ।
ਪੁੱਛੋ ਵੀ ਸਹੀ ਜੀ ਇਹਨਾਂ ਤੋਂ।
ਹੂੰ। ਅੱਛਾ, ਮੋਦੀ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਜੇ ਉਹ ਤੁਹਾਨੂੰ ਮਿਲਣ ਤੇ ਤੁਸੀਂ ਉਹਨਾਂ ਨੂੰ ਕੀ ਕਹੋਗੇ?
ਅਸੀਂ ਤਾਂ ਇਹੀ ਕਹਾਂਗੇ ਜੀ ਵੀ ਪੰਜਾਬ ਨਾਲ ਵੀ ਇੰਨਾ ਧੱਕਾ ਕਿਉਂ ਹੋ ਰਿਹਾ ਜੀ, ਵੀ ਪੰਜਾਬ ਵੀ ਇੰਡੀਆ ਦਾ ਹੀ ਪਾਰਟ ਹੈ ਜੀ, ਵੀ ਇਹਨਾਂ ਇਹਨਾਂ ਇੰਨਾ ਧੱਕਾ ਕਿਉਂ ਕੀਤਾ ਜਾਂਦਾ ਹੈ ਜੀ, ਵੀ ਬੰਦੀ ਸਿੰਘ ਨੇ ਸਾਡੇ ਵੱਲੋਂ ਰਿਹਾ ਕਰੋ ਜੀ।
ਹੂੰ।
ਜੀ, ਇਹ ਤਾਂ ਗਲਤ ਗੱਲ ਹੈ ਨਾ ਜੀ।
ਹੂੰ। ਸਜ਼ਾ ਪੂਰੀ ਕਰ ਚੁੱਕੇ ਹੈ।
ਹਾਂਜੀ, ਇੰਨਾ ਟਾਈਮ ਹੋ ਗਿਆ ਉਹਨਾਂ ਸਜ਼ਾ ਪੂਰੀ ਕਰਨ ਨੂੰ, ਉਹਨਾਂ ਦੇ ਵੀ ਬਚਪਨ ਤਾਂ ਚਲੇ ਗਏ ਜੀ, ਚਲੋ ਜਵਾਨੀ ਵੀ ਚਲੀ ਗਈ ਜੀ, ਹੁਣ ਬੁਢਾਪੇ 'ਚ ਤਾਂ ਛੱਡ ਦਿਓ ਜੀ।
ਹੂੰ।
ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਹੈ ਜੀ।
ਉਮਰ ਭਾਵੇਂ ਛੋਟੀ ਹੈ ਪਰ ਸੋਚ ਤੇ ਗੱਲਾਂ ਬਹੁਤ ਵੱਡੀਆਂ ਨੇ। ਆਖੇ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਛੋਟੇ ਸਿੰਘ ਦੇ ਨਾਲ ਮੁਲਾਕਾਤ ਕਰੇ, ਕਿਸੇ ਦਿਨ ਹੋਊਗੀ, ਤਾਂ ਜ਼ਰੂਰ ਇਹ ਪੁੱਛਣਗੇ ਕਿ ਪੰਜਾਬ ਦੇ ਨਾਲ ਇੰਨਾ ਧੱਕਾ ਕਿਉਂ ਕੀਤਾ ਜਾਂਦਾ ਹੈ। ਫਿਲਹਾਲ ਸ਼ੰਭੂ ਬਾਰਡਰ ਤੋਂ ਅਸੀਂ ਤੁਹਾਨੂੰ ਇੱਥੋਂ ਦੀ ਅਪਡੇਟਸ ਦੇ ਰਹੇ ਹਾਂ, ਤੁਸੀਂ ਜੁੜੇ ਰਹੋ Punjab Insights ਦੇ ਨਾਲ। ਧੰਨਵਾਦ।